ਖਵਾਜਾ ਮਈ ਦਿਨ ਚਿਸ਼ਤੀ ਦੀ ਬਹੁਤ ਵੱਡੀ ਦਰਗਾਹ ਵੀ ਹੈ ਥੋੜੀ ਦੂਰ ਹੈ ਗੁਰਦੁਆਰੇ ਤੋਂ ਚਲੇ ਜਾਈਦਾ ਰੌਣਕ ਮੇਲਾ ਦੇਖਣ ਤੇ ਮੁਸਲਮਾਨਾਂ ਦੇ ਇਬਾਦਤ ਦਾ ਢੰਗ ਸਾਰੇ ਇਕੱਠੇ ਹੋਏ ਖੜੇ ਸਨ ਅਸੀਂ ਵੀ ਖੜੇ ਹੋ ਕੇ ਦੇਖ ਰਹੇ ਸੀ ਤਿੰਨ ਚਾਰ ਮੁਸਲਮਾਨ ਕਹਿੰਦੇ ਮੰਗੋ ਆਪ ਵੀ ਕੁਝ ਮੰਗੋ ਮੰਗੋ ਮੈਂ ਕਿਹਾ ਹਮ ਮੰਗਣੇ ਕੇ ਲਈ ਨਹੀਂ ਆਏ हम मांगने के लिए नहीं आए दीदार के लिए आए मांगने नहीं आए तो यहां के क्या करना है में? यहां के क्या करना है मतलब सारे मनुख मंदिर मस्जिद गुरुद्वारे कामनामा करके जाना बार बार मैं कहना आप भी मांगिए कुछ आप भी मांगिए याद दो मनुख ਕਾਮਨਾਵਾਂ ਕਰਕੇ ਮੰਦਰ ਮਸਜਿਦ ਗੁਰਦੁਆਰੇ ਜਾਂਦਾ ਆਪਣੀਆਂ ਕਾਮਨਾਵਾਂ ਕਰਕੇ ਖੰਡ ਪਾਠ ਰਖਾਂਦਾ ਹੈ ਖੰਡ ਪਾਠ ਗੁਰੂ ਕਰਕੇ ਨਹੀਂ ਰਖਾ ਰਿਹਾ ਪ੍ਰਭੂ ਕਰਕੇ ਨਹੀਂ ਰਖਾ ਰਿਹਾ ਆਪਣੀ ਉਹਦੀ ਕੋਈ ਕਾਮਨਾ ਮਨੁੱਖ ਨੂੰ ਆਪਣੀ ਕਾਮਨਾ ਪਿਆਰੀ ਹੈ ਗੁਰੂ ਪਿਆਰਾ ਨਹੀਂ ਹੈ ਪ੍ਰਮਾਤਮਾ ਪਿਆਰਾ ਨਹੀਂ ਹੈ ਇਸ ਵਾਸਤੇ ਮੰਗਣ ਵਾਲੇ ਨੂੰ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਇਹਾਂ ਨਾਦਾਨ ਇਹਨੂੰ ਇਤਨਾ ਹੀ ਨਹੀਂ ਪਤਾ ਪ੍ਰਮਾਤਮਾ ਇਤਨਾ ਵੀ ਸਿਆਣਾ ਨਹੀਂ ਕਿ ਮੈਨੂੰ ਕੀ ਚਾਹੀਦਾ ਹੈ ਉਹ ਪਿਓ ਬੜਾ ਨਾਦਾਨ ਹੋਵੇਗਾ ਕਿ 5 ਸਾਲ ਦੇ ਬੱਚੇ ਨੂੰ ਕੀ ਚਾਹੀਦਾ ਤੇ 20 ਸਾਲ ਦੇ ਬੱਚੇ ਨੂੰ ਕੀ ਚਾਹੀਦਾ ਉਹ ਮਾਂ ਬੜੀ ਭੌਲੀ ਹੋਵੇਗੀ ਕੁਝ ਵੀ ਨਹੀਂ ਹੋਵੇਗੀ ਜਿਹਨੂੰ ਇਤਨਾ ਵੀ ਨਹੀਂ ਪਤਾ ਇੱਕ ਸਾਲ ਦੇ ਬੱਚੇ ਨੂੰ ਕੀ ਚਾਹੀਦਾ ਤੇ 10 ਸਾਲ ਦੇ ਬੱਚੇ ਨੂੰ ਕੀ ਚਾਹੀਦਾ ਪ੍ਰਭੂ ਨੂੰ ਸਭ ਕੁਝ ਪਤਾ ਹੈ ਤਾਂ ਸਹਿਬ ਕਹਿੰਦੇ ਨੇ ਮੰਮਾ ਮੰਗਨ ਹਾਰ ਇਆਨਾ ਦੇਨ ਹਾਰ ਦੇ ਰਿਹਾ ਸੁਜਾਨਾ ਜੋ ਮੰਗੇ ਤੋਂ ਮੰਗੇ ਬੀਆ ਬਿਆ ਸ਼ਬਦ ਫਰੰਟੀਅਰ ਦੀ ਬੋਲੀ ਦਾ ਲੈ ਲੈਂਦੇ ਪੰਜਾਬ ਦੀ ਬੋਲੀ ਦਾ ਬਿਆ ਹੋਰ ਮੰਗਦਾ ਹੈ ਬਿਆ ਦੇ ਹੋਰ ਦੇ ਇਹਦੇ ਚੜਦੇ ਪੰਜਾਬ ਦੇ ਵਿੱਚ ਬਿਆ ਪਰੂਥੇ ਨੂੰ ਕਹਿੰਦੇ ਨੇ ਭਈ ਰੋਟੀ ਹੈ ਭਈ ਕੱਲ ਦੀ ਰੋਟੀ ਹੈ ਇਹ ਤੇ ਬਿਆ ਭੋਜਨ ਹੈ ਇਥੇ ਪਰੂਥਾ ਭੋਜਨ ਹੈ ਕੱਲ ਪਰਸੋਂ ਚਾਰ ਪੰਜ ਦਿਨ ਦਾ ਪਿਆ ਹੋਇਆ ਹੈ ਇਥੇ ਬਿਆ ਭੋਜਨ ਹੈ ਬਿਆ ਦੇ ਅਰਥ ਕਰਦੇ ਨੇ ਪਰੂਥਾ ਰਹਿੰਦੇ ਪੰਜਾਬ ਦੇ ਚਿਹਦੇ ਅਰਥ ਪਰਉਥਾ ਨਹੀਂ ਕਰਦੇ ਹੋਰ ਹੋਰ ਮੰਗ ਬੇਹਾ ਮੰਗਦਾ ਹੈ ਹੋਰ ਮੰਗਦਾ ਹੈ ਹੋਰ ਮੰਗਦਾ ਹੈ ਹੋਰ ਮੰਗਦਾ ਹੈ ਸਤਿਗੁਰੂ ਕਹਿੰਦੇ ਨੇ ਮੰਮਾ ਮੰਗਨ ਹਾਰ ਇਆ ਨਾ ਦੇਣ ਹਾਰ ਦੇ ਰਹੋ ਸੁਜਾਨਾ ਜੋ ਮੰਗੇ ਤੋ ਮੰਗੇ ਬੀਆ ਜਾਂ ਤੇ ਕੁਸਲ ਨ ਕਭੂ ਥਿਆ ਜਦ ਵੀ ਮੰਗਦਾ ਹੈ ਪ੍ਰਮਾਤਮਾ ਕੋਲ ਪ੍ਰਮਾਤਮਾ ਨੂੰ ਛੱਡ ਕੇ ਹੋਰ ਹੋਰ ਹੀ ਮੰਗਦਾ ਹੈ ਅੱਖ ਮੰਗੇ ਦੇ ਦੇ ਅੱਖ ਦੇ ਕੀ ਅੱਖ ਲੈ ਐ ਦੇ ਐ ਦੇ ਐ ਦੇ ਉਹ ਦੇਂਦਾ ਦਾਤ ਕਰੇ ਦਾਤ ਠੀਕ ਤੇਈ ਜਾ ਰਹੀ ਐ ਐ ਦੇ ਐ ਦੇ ਅਭੀ ਮੇਰੇ ਘਰ ਆਵੇ ਐ ਭੀ ਮੇਰੇ ਘਰ ਆਵੇ ਐ ਭੀ ਮੇਰੇ ਘਰ ਆਵੇ ਤੇ ਕਿਦਰੇ ਪ੍ਰਮਾਤਮਾ ਕਹਿ ਦੇਵੇ ਮੈਂ ਵੀ ਆ ਜਾ ਨਾ ਨਾ ਤੂੰ ਇੱਕ ਪਾਸੇ ਰਹਿ ਤੇਰੀ ਨਹੀਂ ਤੂੰ ਇੱਕ ਪਾਸੇ ਜੋ ਮੰਗੇ ਤੋ ਮੰਗੇ ਬੀਆ ਜਾਂ ਤੇ ਕੁਸਲ ਨ ਕਭੋ ਥੀਆ ਮੰਮਾ ਮੰਗਨ ਹਾਰ ਇਆਨਾ ਮਨੁਖ ਮੰਗਦਾ ਐਸ ਕਰਕੇ ਮੰਦਰ ਮਸਜਿਦ ਗੁਰਦੁਆਰੇ ਜਾਂਦਾ ਹੈ ਮਨੁਖ ਮੰਨ ਦਾ ਨਹੀਂ ਇਹਦਾ ਮੰਗਣਾ ਮੰਦਰ ਮਸਜਿਦ ਗੁਰਦੁਆਰਿਆਂ ਨੂੰ ਮਾਰਕੀਟ ਬਣਾ ਦਿੰਦਾ ਹੈ ਬਾਜ਼ਾਰ ਬਣਾ ਦਿੰਦਾ ਹੈ ਬਾਜ਼ਾਰ ਦੇ ਵਿੱਚ ਵੀ ਅਸੀਂ ਸੰਸਾਰ ਦੀ ਚੀਜ਼ ਮੰਗਦੇ ਆ ਗੁਰੂ ਕੋਲ ਵੀ ਸੰਸਾਰੀ ਮੰਗਦੇ ਆ ਬਾਜ਼ਾਰ ਤੇ ਬਾਜ਼ਾਰ ਹੈ ਮੰਦਰ ਮਸਜਿਦ ਗੁਰਦੁਆਰੇ ਵੀ ਬਾਜ਼ਾਰ ਹੋ ਜਾਂਦੇ ਬਾਜ਼ਾਰਾਂ ਦੇ ਵਿੱਚ ਵੀ ਪੱਗਾਂ ਲੈਂਦੀਆਂ ਨੇ ਮੈਂ ਦੇਖਿਆ ਮੰਦਰ ਗੁਰਦੁਆਰਿਆਂ 'ਚ ਵੀ ਪੱਗਾਂ ਲੈ ਜਾਂਦੇ ਨੇ ਖੂਬ ਝਗੜਦੇ ਨੇ ਖੂਬ ਲੜਦੇ ਮਕਦਮੇ ਬਾਜ਼ੀਆਂ ਤੱਕ ਆਉਂਦੀਆਂ ਉੱਥੇ ਵੀ ਜ਼ਮੀਨ ਜਾਇਦਾਦ ਦੇ ਝਗੜੇ ਹੰਕਾਰ ਦੇ ਝਗੜੇ ਮੰਦਰ ਮਸਜਿਦ ਗੁਰਦੁਆਰਿਆਂ 'ਚ ਵੀ ਹੰਕਾਰ ਦੇ ਝਗੜੇ ਇਕਬਾਲ ਨੇ ਤੇ ਬੜੀ ਚੋਟ ਕਰ ਦਿੱਤੀ ਹੈ ਇੱਕ ਨਵੇਂ ਮੰਦਰ ਬਣਦੇ ਮੰਦਰ ਨੂੰ ਦੇਖੇ ਇੱਕ ਨਵੀਂ ਮਸਜਿਦ ਨੂੰ ਦੇਖੇ ਮਾਡਲ ਟਾਊਨ ਲਾਹੌਰ ਵਿੱਚ ਕਿਦਰੇ ਰਹਿੰਦੇ ਸਨ ਮਹੱਲੇ ਚੋਂ ਲੰਘੇ ਨਵੀਂ ਮਸਜਿਦ ਤੇ ਹੱਸ ਪਏ ਨਵਾਂ ਮੰਦਰ ਤੇ ਹੱਸ ਪਏ ਬ੍ਰਾਹਮਣ ਨੇ ਪੁਜਾਰੀ ਨੇ ਰੋਕਿਆ ਇਕਬਾਲ ਤੂੰ ਇਤਨਾ ਸਿਆਣਾ ਤੇਰੀ ਹੰਸੀ ਦੇ ਚ ਤਨਜ਼ ਹੈ ਝੋਟ ਹੈ ਔਰ ਤੋਂ ਮੰਦਰ ਤੇ ਤਨਜ਼ ਕਰਦਾ ਹੈ ਭਗਵਾਨ ਦਾ ਘਰ ਹੈ ਪ੍ਰਭੂ ਦਾ ਘਰ ਹੈ ਇਤਨੇ ਚ ਮੌਲਵੀ ਵੀ ਆ ਗਿਆ ਆਖਿਆ ਪੁਜਾਰੀ ਸਾਹਿਬ ਇਹਨੇ ਤਨਜ਼ ਸਿਰਫ ਮੰਦਰ ਤੇ ਨਹੀਂ ਕੀਤੀ ਮਸਜਿਦ ਤੇ ਵੀ ਕੀਤੀ ਉਹਨੂੰ ਵੇਖ ਕੇ ਵੀ ਹੱਸਿਆ ਔਰ ਇਹਦੀ ਹਸੀਰੇ ਚ ਤਨਜ਼ ਜਦ ਦੋਹਾਂ ਨੇ ਇਲਜ਼ਾਮ ਲਾਇਆ ਤੇ ਇਕਬਾਲ ਉਹਨਾਂ ਦੋਹਾਂ ਤੇ ਇਲਜ਼ਾਮ ਲਾਂਦਾ ਹੈ ਕਿਆ ਨਾਲ ਸੁਣਨਾ ਕਹਿੰਦਾ ਸੱਚ ਕਹੇ ਦੂੰ ਐ ਬਰਾਮਣ ਬਾਂਗੇ ਦਰਾ ਦੀ ਨਜ਼ਮ ਹੈ ਸੱਚ ਕਹੇ ਦੂੰ ਐ ਬਰਾਮਣ ਘਰ ਤੂੰ ਬੁਰਾ ਨਾ ਮਾਣੇ ਤੇਰੇ ਸਨਮ ਕੰਦੋਂ ਕੇ ਬੁੱਤ ਹੋ ਗਏ ਪੁਰਾਣੇ ਆਪਣੋਂ ਸੇ ਬੈਰ ਰੱਖਣਾ ਤੂੰ ਨੇ ਬੁੱਤੋਂ ਸੇ ਸਿਖਾ ਜੰਗੋ ਜਦਲ ਸਿਖਾਇਆ ਵਾ ਇਸ ਕੋ ਵੀ ਖੁਦਾ ਨੇ ਤੰਗ ਆ ਕੇ ਮੈਂ ਨੇ ਆਖਿਰ ਦੈਰੋ ਹਰਮ ਕਾ ਥੋੜਾ ਵਾਇਜ਼ ਕਾ ਆਵਾਜ਼ ਛੋੜਾ ਛੋੜੇ ਤੇਰੇ ਫਸਾਨੇ ਮੌਲਵੀ ਦਾ ਆਵਾਜ਼ ਵੀ ਮੈਂ ਛੋੜ ਦਿੱਤਾ ਵਾਇਜ਼ ਦੀ ਆਵਾਜ਼ ਵੀ ਮੈਂ ਛੋੜ ਇਹ ਵੀ ਜਹਾਦ ਜਹਾਦ ਜੰਗ ਜੰਗ ਲੜਾਈ ਲੜਾਈ ਤੋਂ ਬਿਨਾਂ ਦੂਜੀ ਗੱਲ ਹੀ ਨਹੀਂ ਕਰਦਾ ਤੈਨੂੰ ਵੀ ਛੱਡ ਦਿੱਤਾ ਮੈਂ ਮੰਦਰ ਵੀ ਛੱਡ ਲੇ ਮਲੇਛ ਮਲੇਛ ਛਮਲੇਛ ਮਲੇਛ ਨੇ ਮਲੇਛ ਹੋ ਗਾਫਰਾ ਕੀ ਜਾ ਰਿਹਾ ਇੱਕ ਮਲੇਚ ਆਖੀ ਜਾ ਰਿਹਾ ਇਹ ਮੰਦਰ ਮਸਜਿਦ ਝਗੜਲੇ ਪੈਣੇ ਅਜੇ ਤੱਕ ਝਗੜੇ ਦਾ ਹੀ ਕੰਮ ਕੀਤਾ ਇਹਨਾਂ ਨੇ ਮੈਂ ਦੋਵੇਂ ਛੱਡਿਆ ਤੰਗ ਆ ਕੇ ਮੈਂ ਨੇ ਆਖਿਰ ਦੈਰੋ ਹਰਮ ਕੋ ਛੋੜਾ ਵਾਇਸ ਕਾ ਆਵਾਜ਼ ਛੋੜਾ ਛੋੜੇ ਤੇਰੇ ਫਸਾਣੇ ਜਦ ਸਿਰਫ ਮੰਗ ਕਰਕੇ ਮੈਂ ਮੰਦਿਰ ਮਸਜਿਦ ਗੁਰਦੁਆਰੇ ਜਾ ਰਿਹਾ ਹਾਂ ਔਰ ਬਹੁਤਾਂ ਲੋਕ ਇਸ ਤਰ੍ਹਾਂ ਆ ਰਹੇ ਨੇ ਤਾਂ ਮੰਦਿਰ ਮਾਰਕੀਟ ਬਣ ਜਾਂਦਾ ਹੈ ਗੁਰਦੁਆਰਾ ਬਾਜ਼ਾਰ ਬਣ ਜਾਂਦਾ ਹੈ ਮਸਜਿਦ ਬਾਜ਼ਾਰ ਬਣ ਜਾਂਦੀ ਹੈ ਤੋ ਬਾਜ਼ਾਰ ਦੇ ਵਿੱਚ ਬੇਈਮਾਨੀ ਚੱਲਦੀ ਹੈ ਤਾਂ ਤੁਮ ਮੰਦਰ ਮਸਜਿਦ ਗੁਰਦੁਆਰਿਆਂ ਚ ਵੀ ਬੇਈਮਾਨੀ ਚੱਲੇਗੀ। ਬਾਜ਼ਾਰ ਦੇ ਝਗੜੇ ਫਸਾਦ ਚੱਲਦੇ ਨੇ ਤਾਂ ਮੰਦਰ ਮਸਜਿਦ ਗੁਰਦੁਆਰਿਆਂ ਚ ਵੀ ਚੱਲਣਗੇ। ਬਾਜ਼ਾਰ ਵਿੱਚ ਕੰਪੀਟੀਸ਼ਨ ਹੁੰਦੀ ਹੈ ਫਿਰ ਇੱਥੇ ਵੀ ਹੋਵੇਗੀ। ਐ ਕੋਈ ਬਹੁਤ ਵੱਡਾ ਦਾ ਨਹੀਂ ਹੈ ਮੈਂ ਬਹੁਤ ਵੱਡਾ ਦਾ ਨਹੀਂ ਇਹਨੂੰ ਕੀ ਸੇਵਾ ਦੀ ਜਾਚ ਦਾ ਪਤਾ ਹੈ ਮੈਂ ਬਹੁਤ ਅچھے ਡੰਗਰਾਲ ਸੇਵਾ ਕਰਦਾ। ਇਹ ਕਿਹੜੀ ਗੱਲ ਦਾ ਗੈਨ ਨਹੀਂ ਆਪਾਂ ਗੈਨ ਨਹੀਂ ਆ ਇਹ ਕਿਹੜੀ ਗੱਲ ਦਾ ਦਾ ਨਹੀਂ ਆਪਾਂ ਦਾ ਨਹੀਂ ਆ ਇਹ ਕੀ ਸੇਵਾ ਕਰਦਾ ਆਪਾਂ ਇਹ ਕੰਪੀਟੀਸ਼ਨ ਬਾਜ਼ਾਰ ਦੇ ਵਿੱਚ ਵੀ ਹੁੰਦੀ ਇੱਥੇ ਵੀ ਹੋਵੇ ਪਰ ਹੁੰਦੀ ਜਦ ਬਾਜ਼ਾਰ ਵਾਲੀ ਮਨੁਭਰਤੀ ਆ ਜਾ ਹੈ ਤੋ ਧਾਰਮਿਕ ਮੰਦਰ ਬਾਜ਼ਾਰ ਬਣ ਜਾਂਦੇ ਨੇ ਕਬੀਰ ਕਹਿੰਦੇ ਨੇ ਸਾਧੂ ਕੋ ਮਿਲਣੇ ਜਾਈਏ ਸਾਥ ਨਾ ਲੀਜੇ ਕੋਏ ਕਬੀਰ ਕਹਿੰਦੇ ਨਾਲ ਕਿਸੇ ਨੂੰ ਨਾ ਲੈ ਕੇ ਜਾਈਂ ਜਾ ਰਹੇ ਆ ਗੁਰਦੁਆਰੇ ਸਤਸੰਗ ਦੇ ਵਿੱਚ ਮੰਦਰ ਦੇ ਵਿੱਚ ਨਾਲ ਲੈ ਕੇ ਨਾ ਜਾਈ ਹੱਦ ਹੋ ਗਈ ਕਿਸੇ ਮਿੱਤਰ ਨੂੰ ਪੁੱਤਰ ਨੂੰ ਪਰਵਾਰ ਲੈ ਕੇ ਨਾਲ ਜਾਈਏ ਤੇ ਕਹਿੰਦੇ ਨ ਬੜਾ ਪੁੰਨ ਆਉਂਦਾ ਕਬੀਰ ਕਹਿੰਦੇ ਕਿਸੇ ਮੰਗ ਨੂੰ ਨਾਲ ਲੈ ਕੇ ਨਾ ਜਾਏ ਗੁਰੂ ਨਾਲ ਨਹੀਂ ਜੁੜ ਸਕੇਗਾ ਆਪਣੀ ਮੰਗ ਨਾਲ ਹੀ ਜੁੜਿਆ ਰਹੇਗਾ ਤੋ ਪ੍ਰਭੂ ਨਾਲ ਨਹੀਂ ਜੁੜ ਸਕੇਗਾ ਆਪਣੀ ਕਾਮਨਾ ਨਾਲ ਹੀ ਜੁੜਿਆ ਰਹੇਗਾ ਇਹ ਉੱਥੇ ਲਾ ਕੇ ਆ ਇੱਥੇ ਛੋੜ ਕੇ ਆ ਕਿਹੜੀ ਜਗ੍ਹਾ ਜਿੱਥੇ ਤੂੰ ਜੋੜੇ ਰੱਖ ਕੇ ਆ ਉੱਥੇ ਹੀ ਮੰਦਰ ਰੱਖ ਜਦ ਤੂੰ ਆਵੇਂ ਗਏ ਥੇ ਫਿਰ ਤੈਨੂੰ ਪ੍ਰਭੂ ਮਿਲ ਜਾਏਗਾ ਪਰਮਾਤਮਾ ਮਿਲ ਜਾਏਗਾ ਔਰ ਪਰਮਾਤਮਾ ਦੇ ਮਿਲਦਿਆਂ ਸਭ ਕੁਝ ਮਿਲ ਜਾਏਗਾ ਸਭ ਕੁਝ ਮਿਲ ਜਾਏਗਾ ਸਬੇ ਇੱਛਾਂ ਪੂਰੀਆਂ ਜਾਂ ਪਾਇਆ ਅਗਮ ਅਪਾਰਾ ਉਸਦੇ ਮਿਲਦੇ ਆ ਸਭ ਕੁਝ ਮਿਲ ਜਾਏਗਾ ਸੂਰਜ ਮਿਲ ਗਿਆ ਤਾਂ ਕਿਰਨਾਂ ਸਾਰੀਆਂ ਹੀ ਮਿਲ ਗਈਆਂ ਸਾਗਰ ਮਿਲ ਗਿਆ ਤਾਂ ਲਹਿਰਾਂ ਸਾਰੀਆਂ ਹੀ ਮਿਲ ਗਈਆਂ ਦਰਖਤ ਮਿਲ ਗਿਆ ਫੁੱਲ ਪੱਤੇ ਫਲ ਸਾਰੇ ਹੀ ਮਿਲ ਗਏ ਇੱਕ ਇੱਕ ਪੱਤਾ ਮੰਗਣਾ ਤੇ ਇੱਕ ਇੱਕ ਫਲ ਮੰਗਣਾ ਇੱਕ ਸੂਫੀ ਤੇ ਕਹਿੰਦਾ ਸਭ ਕੁਝ ਖੁਦਾ ਸੇ ਮੰਗ ਲਿਆ ਖੁਦਾ ਕੋ ਮੰਗ ਕਰ ਉੱਠਤੇ ਨਹੀਂ ਹੈ ਹੱਥ ਮੇਰੇ ਇਸ ਦੁਆ ਕੇ ਬਾਦ ਉਹਨੋਂ ਹੋਰ ਮੈਂ ਕੀ ਮੰਗਾ ਫਿਰ ਸਹਿਬ ਪਤਾ ਕੀ ਕਹਿੰਦੇ ਨੇ ਗੁਰੂ ਵਰਜਨਦੇਵ ਜੀ ਜੋ ਮੰਗੇ ਇਤੋਂ ਮੰਗੇ ਦੀ ਆ ਜਾਂਤੇ ਕੁਸਲ ਨ ਕਭੋਂ ਥੀਆ ਮੰਗਨ ਮੰਗ ਸੋ ਏਕੈ ਮੰਗ ਨਾਨਕ ਜਾਂਤੇ ਪਰੇ ਪਰ ਮੰਗਣਾ ਹੈ ਚਲੋ ਮੰਗ ਉਸ ਏਕੇ ਨੂੰ ਮੰਗ ਜਿਹਨੂੰ ਮੰਗ ਕੇ ਸਭ ਕੁਝ ਮਿਲ ਜਾਂਦਾ ਜਿਸਨੂੰ ਮੰਗ ਕੇ ਮਨੁੱਖ ਤ੍ਰਿਪਤ ਹੋ ਜਾਂਦਾ ਹੈ ਰੱਬ ਨੂੰ ਉਹੀ ਮੰਗੇਗਾ ਕੌਣ ਜਿਹੜਾ ਰੱਬ ਨੂੰ ਮੰਨਦਾ ਹੈ ਗੁਰੂ ਨੂੰ ਉਹੀ ਮੰਗੇਗਾ ਕੌਣ ਜਿਹੜਾ ਗੁਰੂ ਨੂੰ ਮੰਨਦਾ ਹੈ ਮਨੁੱਖ ਮੰਗਦਾ ਹੈ ਮੰਨਦਾ ਨਹੀਂ ਮੰਗਣ ਵਾਲਾ ਇਆਣਾ ਹੈ ਮੰਮਾ ਮੰਗਨ ਹਾਰਿਆਣਾ ਤੇ ਮੰਨਣ ਵਾਲਾ ਮੰਨੇ ਕੀ ਗਤ ਕਹੀ ਨਾ ਜਾਏ ਇਤਨਾ ਸਿਆਣਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਮੈਂ ਉਹਦੀ ਮਹਿਮਾ ਨਹੀਂ ਬਿਆਨ ਕਰ ਸਕੀ